ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਕੋਟਲਾ, ਬਲਾਕ ਬਸੀ ਪਠਾਣਾ, ਬੀਕੇਯੂ ਏਕਤਾ ਸਿੱਧੂਪੁਰ ਦਾ ਪ੍ਰਧਾਨ ਬੋਲ ਰਿਹਾ। ਭਰਾਵੋ, ਅੱਜ ਫੇਰ ਦੁਬਾਰਾ ਮੈਂ ਇੱਥੇ ਜੋ ਕਿ ਐਸ ਵਾਈ ਐਲ ਨਹਿਰ ਹੈ, ਇਹਦੇ ਵਿੱਚ ਖਰੜ ਦੀਆਂ ਕਲੋਨੀਆਂ ਦਾ ਗੰਦਾ ਪਾਣੀ ਜੋ ਕਿ ਪੈ ਰਿਹਾ। ਪਹਿਲਾਂ ਅਸੀਂ ਆਇਆ ਤਾਂ ਮੈਂ ਤਕਰੀਬਨ ਮਹੀਨੇ ਹੋ ਗਏ ਹੋਣੇ ਮੈਨੂੰ, ਤਿੰਨ ਤੇ ਚਾਰ ਦੇ ਲਗਭਗ ਮਹੀਨੇ ਹੋ ਗਏ, ਉਹਦੇ ਉੱਪਰ ਹੀ ਜ਼ਿਆਦਾ ਸਮਾਂ ਹੋ ਗਿਆ ਹੋਊਗਾ। ਐਸ ਵਾਈ ਐਲ ਮੈਨੂੰ ਪਹਿਲਾਂ ਵੀ ਅਸੀਂ ਦੇਖ ਕੇ ਗਏ ਤੇ ਜਦ ਜਿਹੜਾ ਇਹ ਪਾਣੀ ਹੈ ਇਹ ਬਿਲਕੁਲ ਥੱਲੇ ਤਾ, ਹੁਣ ਪਾਣੀ ਹੈ ਜਿਹੜਾ ਇਹ ਤਕਰੀਬਨ ਪੰਜ ਕੁ ਫੁੱਟ ਪਾਣੀ ਹੈ ਜਿਹੜਾ ਇਹ ਇਹ ਸਿਰਫ ਰਹਿ ਗਿਆ ਨਹਿਰ ਦੇ ਉੱਪਰ ਆਉਣ ਦੇ ਕੰਢਿਆਂ ਦੇ ਬਰਾਬਰ, ਉਰੇ ਪੰਜ ਫੁੱਟ ਰਹਿ ਗਿਆ। ਬੰਨ ਲੱਗਿਆ ਵਾ ਸਾਰਾ ਆਹ ਇੱਧਰਲੇ ਪਾਸੇ ਤੇ ਆਹ ਜਿਹੜਾ ਕਾਗਜ਼ ਲੱਗਿਆ ਵਾ, ਇਹਨੂੰ ਬਹੁਤ ਤਕੜਾ ਕਾਗਜ਼ ਲਾਇਆ ਵਾ, ਤਾਂ ਕੋਈ ਸ਼ੈਤਾਨੀ ਕਰਕੇ ਗਿਆ, ਇਹ ਕਾਗਜ਼ ਵੀ ਪਾੜਤਾ ਇੱਥੇ ਤੇ ਆਹ ਬੰਨ ਪਰ ਤੇ ਬਹੁਤ ਤਕੜਾ ਇਹ ਬੰਨ ਲੱਗਿਆ ਵਾ ਔਰ ਇਹ ਐਸ ਵਾਈ ਐਲ ਨਹਿਰ ਦੇ ਉੱਪਰ। ਤੇ ਮੇਰੇ ਕਈ ਦਿਨ ਦੀ ਮੈਨੂੰ ਕਹਿ ਵੀ ਰਹੇ ਤੇ ਕਈ ਜਣੇ ਕਿ ਪ੍ਰਧਾਨ ਜੀ ਕਹਿੰਦੇ ਉੱਥੇ ਚੱਲ ਕੇ ਤੁਸੀਂ ਦੇਖਿਓ, ਉਹ ਬੰਨ ਜਦ ਮਰਜ਼ੀ ਟੁੱਟ ਸਕਦਾ ਜਾਂ ਨਹਿਰ ਕਿਸੇ ਪਾਸੇ ਵੀ ਟੁੱਟ ਸਕਦੀ ਹੈ ਜਾਂ ਬਸੀ ਵਾਲੇ ਪਾਸੇ ਨੂੰ ਇੱਧਰ ਨੂੰ ਨਹਿਰ ਟੁੱਟ ਸਕਦੀ ਹੈ। ਇਹ ਇੱਥੇ ਤੁਸੀਂ ਦੇਖ ਸਕਦੇ ਹੋ ਸੈਫਲ ਹੈ ਇਹਦੇ ਹੇਠਾਂ, ਬਹੁਤ ਬੜਾ ਸੈਫਲ ਆ। ਆਹ ਸੈਫਲ ਆ ਜਿਹੜਾ ਤੇ ਥੱਲੇ ਪਾਣੀ ਵੀ ਮਾਰ ਹੋ ਰਿਹਾ। ਪਹਿਲਾਂ ਪਾਣੀ 'ਚ ਬਿਲਕੁਲ ਸੁੱਕਾ ਪਿਆ ਤਾ, ਹੁਣ ਹੇਠਾਂ ਪਾਣੀ ਸੈਫਲ ਕੋਲ ਵੀ ਚਲੇ ਗਿਆ, ਉਹ ਵੀ ਭਰ ਰਿਹਾ ਸੈਫਲ ਵੀ। ਇੱਧਰਲੇ ਪਾਸੇ ਆ ਗਿਆ ਮੋਰਿੰਡੇ ਸਾਈਡ, ਜਾਂ ਇੱਧਰ ਤਾਜਪੁਰਾ ਪਿੰਡ ਆ ਗਿਆ, ਜਾਂ ਨਹਿਰ ਇੱਧਰੋਂ ਟੁੱਟੂਗੀ। ਹੋਰ ਇੱਧਰਲੇ ਪਾਸੇ ਵੀ ਅਸੀਂ ਅੱਗੇ ਜਾ ਕੇ ਵੀ ਤੁਹਾਨੂੰ ਸਾਰਾ ਕੁਝ ਦ੍ਰਿਸ਼ ਦਾ ਦਿਖਾਵਾਂਗੇ, ਜੋ ਹਾਲਤ ਇੱਥੇ ਬਣੇ ਹੋਏ ਆ। ਜਦ ਵੀ ਜਾਂ ਨਹਿਰ ਟੁੱਟੇ ਕਿਸੇ ਪਾਸੇ ਤੇ ਜਾਂ ਟੁੱਟੇ ਬੰਨ, ਕੋਈ ਕੁਝ ਵੀ ਹੋ ਸਕਦਾ, ਕਿਸੇ ਟਾਈਮ ਵੀ ਹੋ ਸਕਦਾ। ਇਹ ਨਹੀਂ ਹੈਗਾ ਕੋਈ ਭਰੋਸਾ ਨਹੀਂ ਇਹ ਚੀਜ਼ ਦਾ ਹੈਗਾ। ਹਾਲੇ ਬਾਰਿਸ਼ ਨਹੀਂ ਹੋਈ, ਜਦ ਬਾਰਿਸ਼ ਨੇ ਪੈ ਜਾਣਾ ਔਰ ਪਾਣੀ ਮੈਂ ਕਹਿੰਦਾ ਇੰਨਾ ਆ ਰਿਹਾ, ਖਰੜ ਦੀਆਂ ਗੰਦੀਆਂ ਕਲੋਨੀਆਂ ਦਾ ਗੰਦਾ ਪਾਣੀ ਹੈ ਜਿਹੜਾ ਉਹ ਸਿੱਧਾ ਐਸ ਵਾਈ ਐਲ 'ਚ ਗਿਰਦਾ। ਪ੍ਰਸ਼ਾਸਨ ਨੇ ਅੱਜ ਤੱਕ ਕੋਈ ਸਾਰ ਨਹੀਂ ਲਿੱਤੀ ਹੈਗੀ। ਕਿੰਨੀਆਂ ਪ੍ਰਸ਼ਾਸਨ ਨੇ ਗੱਲ ਖਰੜ ਦੇ ਨਾਲ ਮੀਟਿੰਗਾਂ ਕਰ ਲਈਆਂ, ਫਤਿਹਗੜ੍ਹ ਸਾਹਿਬ ਮੀਟਿੰਗਾਂ ਕਰ ਲਈਆਂ ਡੀਸੀ ਸਾਹਿਬ ਨਾਲ, ਕਹਿੰਦੇ ਅਸੀਂ ਲਿਖ ਕੇ ਦਿੱਤਾ ਵਾ ਸਭ ਕੁਝ, ਦੇਖ ਸਕਦੇ ਆ, ਚੈੱਕ ਕਰ ਸਕਦੇ ਆ, ਤੁਸੀਂ ਆਰ ਟੀ ਆਈ ਪਾ ਕੇ ਕਢਾ ਸਕਦੇ ਆ ਜਿਹੜੀਆਂ ਰਿਪੋਰਟਾਂ ਮੈਂ ਕਹਿੰਦੀ ਮੈਂ ਉੱਪਰ ਭੇਜੀ ਮੈਂ ਡੀਸੀ ਸਾਹਿਬ ਕਹਿੰਦੇ। ਤੇ ਉਹਦੇ ਬਾਅਦ ਜਿਹੜੀ ਫਾਈਲ ਹੈ ਬਣਾ ਕੇ ਸਾਰੀ ਭਗਵੰਤ ਮਾਨ ਕੋਲ ਵੀ ਗਈ ਵੀ ਆ, ਮੁੱਖ ਮੰਤਰੀ ਸਾਹਿਬ ਕੋਲ ਵੀ, ਪਰ ਕਿਸੇ ਨੇ ਪ੍ਰਸ਼ਾਸਨ ਨੇ ਕੋਈ ਇਹਦੇ ਬਾਰੇ ਨਹੀਂ ਕਦਮ ਉਠਾਇਆ ਹੈਗਾ। ਜਦ ਇਹਨੇ ਟੁੱਟਣਾ ਨਹਿਰ ਨੇ, ਪੰਜ ਪੰਜ ਫੁੱਟ ਖੜਾ ਪਾਣੀ, ਪੰਜ ਫੁੱਟ ਦੇਖ ਲਓ ਕਿੰਨਾ ਹੁੰਦਾ, ਔਰ ਫਸਲਾਂ ਵੀ ਨਾਲੇ ਤਬਾਹ ਹੋਣਗੀਆਂ, ਔਰ ਪਾਣੀ ਨੇ ਫਿਰ ਕਿੰਨੇ ਪਿੰਡ ਡੱਬਣੇ ਆ। ਪਹਿਲਾਂ ਇੱਧਰ ਆਪਣਾ ਲਛਮਣਗੜ੍ਹ, ਬੜਵਾਲਾ, ਨਾਨੂਵਾਲ ਹੁੰਦਾ ਹੁੰਦਾ ਖੇੜੀ ਭਾਈ ਦੀ, ਜੈ ਸਿੰਘ ਵਾਲਾ, ਤੇ ਇੱਧਰ ਲਾਗ ਪਿੰਡ ਆ ਗਿਆ ਨਾਹਲੇੜੀਆਂ, ਫੇਰ ਆ ਗਿਆ ਖਰੌਡਾ, ਜੈ ਸਿੰਘ ਵਾਲਾ ਦੇ ਹੁੰਦਾ ਹੁੰਦਾ ਨਗਾਵਾਂ ਕਲੇਰਾਂ ਨੂੰ ਪਾਣੀ ਨੇ ਬਜੀਦਪੁਰ ਇਹ ਪਿੰਡਾਂ ਤਕਰੀਬਨ ਪੈਂਤੀ ਚਾਲੀ ਪਿੰਡਾਂ ਜਿਹੜੇ ਇਹ ਪਾਣੀ ਨੇ ਖਤਮ ਕਰ ਦੇਣੇ ਆ, ਤਬਾਹ ਕਰ ਦੇਣੇ ਆ। ਫਿਰ ਪਾਣੀ ਉਰੇ ਨਹੀਂ ਰੁਕੂਗਾ। ਇਹ ਸ੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਆ ਸ਼ਹੀਦਾਂ ਦੀ ਜਿਹੜੀ, ਇਹ ਗੰਦੇ ਪਾਣੀ ਨੇ ਉੱਥੇ ਜਾਣਾ। ਉਹ ਪਵਿੱਤਰ ਧਰਤੀ ਨੂੰ ਇਹਨੇ ਗੰਦਾ ਕਰ ਦੇਣਾ ਜਾ ਕੇ ਪਾਣੀ ਨੇ। ਇੰਨਾ ਪਾਣੀ ਆ ਜਿਹੜਾ ਇਹ ਜਾਊਗਾ, ਫਿਰ ਬਸੀ ਪਠਾਣਾ ਸ਼ਹਿਰ ਆ ਜਿਹੜਾ, ਉਹ ਵੀ ਇਹ ਗੱਲ ਖਤਮ ਹੋਣਾ। ਅਗਲਾ ਸ਼ਹਿਰ ਆ ਜਾਣਾ ਸਰਹੰਦ। ਸਰਹੰਦ ਪਹਿਲਾਂ ਵੀ ਡੁੱਬਿਆ, ਦੁਬਾਰਾ ਫੇਰ ਉਹ ਪਾਣੀ ਇਹ ਲਪੇਟ ਦੇ ਵਿੱਚੋਂ ਇਹਨੇ ਆਉਣਾ ਹੀ ਆਉਣਾ। ਇਸ ਲਈ ਅਸੀਂ ਤੁਹਾਨੂੰ ਇਹ ਜਿਹੜੀ ਚੀਜ਼ ਦੱਸ ਰਹੇ ਹਾਂ ਆਪਣੇ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਸਾਡੇ ਪੈਂਤੀ ਚਾਲੀ ਪਿੰਡ ਆ ਬਸੀ ਪਠਾਣਾ ਬਲਾਕ ਦੇ, ਚਾਹੇ ਸਰਹੰਦ ਬਲਾਕ ਦੇ ਆ ਜਾਣ, ਚਾਹੇ ਸ਼ਹਿਰ ਆ ਜਾਣ, ਚਾਹੇ ਬਸੀ ਪਠਾਣਾ ਸ਼ਹਿਰ ਦੇ ਭਰਾ ਵੀਰ ਭੈਣਾਂ ਸਾਰੇ ਆ ਜਾਣ, ਭਰਾਵੋ ਇਹ ਮੌਕੇ ਨੂੰ ਤੁਸੀਂ ਹੱਥੋਂ ਜਾਣ ਨਾ ਦਿਓ। ਕੋਈ ਵੀ ਇਹੋ ਜਿਹੀ ਅਣਸੁਖਵੀਂ ਘਟਨਾ ਵਾਪਰ ਜਾਵੇ, ਤੁਹਾਨੂੰ ਇਹ ਭੁਗਤਣੀ ਪੈ ਜਾਵੇ। ਪਹਿਲਾਂ ਵੀ ਕਿਸੇ ਸਾਰ ਨਹੀਂ ਲਿੱਤੀ ਹੈਗੀ, ਹੁਣ ਵੀ ਕੋਈ ਸਾਰ ਨਹੀਂ ਲੈ ਰਿਹਾ ਹੈਗਾ। ਸਾਡੇ ਕੋਲ ਇਹ ਕੇਸ ਪਹਿਲਾਂ ਵੀ ਆਇਆ ਤਾਂ ਹੁਣ ਵੀ ਹੈਗਾ। ਮੈਂ ਤਾਂ ਅਸੀਂ ਹਰ ਟਾਈਮ ਤਤਪਰ ਰਹਿੰਦੇ ਹਾਂ, ਜਦ ਮਰਜ਼ੀ ਕੋਈ ਬੰਦਾ ਸਾਨੂੰ ਕਾਲ ਕਰਕੇ ਬੁਲਾ ਸਕਦਾ ਵੀ ਸਾਡੇ ਕੋਲ ਜਥੇਬੰਦੀ ਖੜੀ ਨਹੀਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਡਟ ਕੇ ਖੜੀ ਆ ਔਰ ਡਟੀ ਰਹੂਗੀ ਹਰ ਟਾਈਮ। ਜਦ ਵੀ ਸਾਨੂੰ ਸੁਨੇਹਾ ਲਾਉਂਗੇ, ਚੌਵੀ ਘੰਟੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਰਹਿੰਦੇ ਹਾਂ। ਆ ਕੇ ਆ ਕੇ ਦੱਸੋ, ਆਪਾਂ ਕੋਈ ਨਾ ਕੋਈ ਹੱਲ ਪ੍ਰਸ਼ਾਸਨ ਨੂੰ ਕਹੀਏ ਕੱਢੇ। ਇਹ ਪਾਣੀ ਨੂੰ ਕਿੱਕਣਾ ਕੱਢਣਾ, ਇਹ ਹੁਣ ਪ੍ਰਸ਼ਾਸਨ ਨੇ ਦੇਖਣਾ, ਨਹੀਂ ਤਬਾਹੀ ਇਹ ਪਾਣੀ ਨੇ ਮਚਾਉਣੀ ਓ ਮਚਾਉਣੀ ਆ ਭਰਾਵੋ। ਇਸ ਲਈ ਇਹ ਮਾੜਾ ਜਿਹਾ ਦਿਖਾਓ ਜੀ ਇੱਧਰ ਤੇ ਸਵਾਰ ਕੇ ਆਹ ਪਾਸਾ ਦਿਖਾ ਦਿਓ ਇੱਧਰਲੇ ਪਾਸੇ ਹੋ ਕੇ, ਕਿਉਂਕਿ ਇਹ ਪਾਣੀ ਆ ਜਿਹੜਾ ਦੇਖ ਲਓ ਲਓ ਆਹ ਸਾਰਾ ਇੱਥੇ ਤੇ ਜਿਹੜਾ ਇਹ ਕਾਗਜ਼ ਆ ਜਿਹੜਾ ਇਹ ਪਾਟ ਚੁੱਕਿਆ। ਪਾਣੀ ਆ ਜਿਹੜਾ ਪਰਲੇ ਪਾਸੇ ਆ ਨਹਿਰ ਦਾ ਐਸ ਵਾਈ ਐਲ ਦਾ, ਤੇ ਦੇਖਦੇ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਪਾਣੀ ਆ ਜਿਹੜਾ ਇਹ ਭਰਿਆ ਖੜਾ। ਇਹ ਪੰਜ ਕੁ ਫੁੱਟ ਤਕਰੀਬਨ ਇਹ ਪਾਣੀ ਥੱਲੇ ਆ ਨਹਿਰ ਤੇ। ਜਦ ਮਰਜ਼ੀ ਇਹ ਨਹਿਰ ਆ ਕੇ ਟੁੱਟ ਸਕਦੀ ਹੈ, ਇਹਦਾ ਕੋਈ ਭਰੋਸਾ ਨਹੀਂ ਕਦ ਟੁੱਟ ਜਾਵੇ, ਕਿਹੜੇ ਮੌਕੇ ਟੁੱਟ ਜਾਵੇ ਇਹ। ਇਹਨੇ ਤਬਾਹੀ ਤਾਂ ਬਸੀ ਪਠਾਣਾ ਬਲਾਕ ਦੇ ਜਿੰਨੇ ਵੀ ਪਿੰਡ ਆਉਂਦੇ ਆ, ਪੈਂਤੀ ਚਾਲੀ ਆਉਂਦੇ ਆ, ਤਬਾਹੀ ਮਚਾਉਣੀ ਓ ਮਚਾਉਣੀ ਆ ਪਾਣੀ ਨੇ। ਜਦ ਮਰਜ਼ੀ ਇਹ ਪਾਣੀ ਟੁੱਟ ਕੇ ਮਚਾ ਸਕਦਾ। ਕੋਈ ਵੀ, ਚਾਹੇ ਮਜ਼ਦੂਰ ਆ ਚਾਹੇ ਕਿਸਾਨ ਆ, ਉਹਨੇ ਬਚਣਾ ਭਰਾਵੋ ਕਿਸੇ ਨਹੀਂ ਹੋਏਗਾ। ਤੁਹਾਡੇ ਘਰਾਂ ਦੇ ਸਮਾਨ ਖਰਾਬ ਸਾਰੇ ਹੋ ਜਾਣੇ ਆ। ਹੁਣ ਤੁਹਾਨੂੰ ਅਸੀਂ ਬੇਨਤੀ ਕਰਦੇ ਆ ਕਿ ਆਪ ਇਸ ਨੂੰ ਗੌਰ ਕਰੀਏ ਆਪਾਂ ਇਸ ਕੰਮ ਦੀ ਸਾਰੇ ਦੀ। ਅਸੀਂ ਇੱਧਰ ਤੇ ਚੱਲਦੇ ਚੱਲਦੇ ਨਾ ਨਹਾਲ ਹੇੜੀਆਂ ਕੋਲ ਜਿਹੜਾ ਬੰਨ ਬੰਨ ਲਾਇਆ ਵਾ ਵਿੱਚ ਨਹਿਰ ਦੇ, ਉਹ ਪਿੰਡ ਕੋਲ ਹੁੰਦੇ ਹੁੰਦੇ ਦੂਏ ਪਾਸੇ ਇੱਧਰਲੇ ਪਾਸੇ ਨਹਾਲ ਹੇੜੀਆਂ ਤੇ ਦੂਜੀ ਸਾਈਡ ਆਪਣਾ ਆ ਜਾਂਦਾ ਤਾਜਪੁਰਾ। ਤਾਜਪੁਰੇ ਅਸੀਂ ਹੁੰਦੇ ਹੁੰਦੇ ਨਹਿਰ ਦੇ ਦੇਖਿਆ ਜਦ ਆ ਕੇ ਇੱਧਰ ਪਿੰਡ ਬੜਵਾਲੀ ਆ ਗਿਆ ਇਹ ਸਾਈਡ, ਇੱਧਰਲੇ ਪਾਸੇ ਪਿੰਡ ਬੜਵਾਲੀ ਆ ਗਿਆ ਇੱਧਰਲੇ ਪਾਸੇ, ਤੇ ਇੱਧਰ ਆ ਗਿਆ ਲਛਮਣਗੜ੍ਹ ਆ ਗਿਆ ਇੱਧਰ ਪਿੰਡ ਆਹ।
ਅਸੀਂ ਫਿਰ ਆ ਗਏ ਇੱਧਰ ਦੇਖਦੇ ਦੇਖਦੇ। ਥੱਲੇ ਪੁਆਇੰਟ ਜਾ। ਹਾਂਜੀ, ਅਸੀਂ ਨਾ ਫਿਰ ਉੱਧਰ ਦੇ ਆਉਂਦੇ ਆਉਂਦੇ ਨਾ ਨਹਿਰ ਦੇ ਨਾਲ ਨਾਲ ਆ ਗਏ ਜਾਂ ਦੇਖਿਆ, ਆਹ ਬੜਵਾਲੀ ਪਿੰਡ ਆ ਗਿਆ ਇੱਧਰਲੇ ਪਾਸੇ, ਇੱਧਰ ਆ ਗਿਆ ਲਛਮਣਗੜ੍ਹ ਆ ਗਿਆ, ਆਹ ਬੜਵਾਲਾ ਆ ਗਿਆ ਕੋਲੇ ਲਛਮਣਗੜ੍ਹ ਦੇ ਜੀ। ਇਹ ਨਹਿਰ ਆ ਜਿਹੜੀ ਇੱਥੇ ਬਿਲਕੁਲ ਬਰਾਬਰ ਆ ਚੁੱਕੀ ਆ। ਉੱਥੇ ਦਾ ਪੰਜ ਫੁੱਟ ਦਾ ਫਰਕ ਆ ਪਾਣੀ ਦਾ, ਉਰੇ ਹੈਗਾ ਤਕਰੀਬਨ ਤਿੰਨ ਫੁੱਟ ਦੇ ਘੱਟ ਹੋਊਗਾ ਪਾਣੀ। ਇਹ ਇੱਥੇ ਬਰਾਬਰ ਜੇ ਤਕਰੀਬਨ ਪਾਣੀ ਇਹ ਆਇਆ ਵਾ। ਪਹਿਲਾਂ ਜਿਹੜਾ ਪਾਣੀ ਹੈ ਸਾਨੂੰ ਐਂ ਲੱਗਦਾ ਤਾਂ ਵੀ ਉੱਧਰ ਨੂੰ ਇਹ ਪਾਣੀ ਟੁੱਟੂਗਾ, ਉੱਧਰ ਤਾਂ ਟੁੱਟਣ ਦੀ ਘੱਟ ਸੰਭਾਵਨਾ ਜੀ ਲੱਗਦੀ ਆ। ਪਾਣੀ ਜਿਹੜਾ ਟੁੱਟਣਾ ਇਹ ਇੱਧਰਲੇ ਪਾਸੇ ਨੂੰ ਟੁੱਟਣ ਦੀ ਜ਼ਿਆਦਾ ਸੰਭਾਵਨਾ ਹੈ ਲਛਮਣਗੜ੍ਹ ਦੇ ਪਾਸੇ ਨੂੰ। ਨਹਿਰ ਨੇ ਇਹਨੇ ਨਹਿਰ ਨੇ ਤਿੰਨ ਫੁੱਟ ਪਾਣੀ ਹੈ ਜੀ। ਆਹ ਚੰਗੀ ਤਰ੍ਹਾਂ ਦਿਖਾਓ ਜੀ ਨਾਲ ਲਾ ਕੇ ਨਾ, ਤਿੰਨ ਕੁ ਫੁੱਟ ਪਾਣੀ ਆ ਬਸ ਜੀ। ਜੇ ਮੈਂ ਐ ਚੂਲੀ ਭਰ ਲਵਾਂ ਨਾ ਇੱਕਣਾ ਐ ਹੋ ਕੇ, ਮੈਂ ਐ ਚੂਲੀ ਭਰ ਹੋ ਜੂਗੀ ਆਰਾਮ ਨਾਲ, ਐ ਉਰੇ ਚੂਲੀ ਭਰ ਹੁੰਦੀ ਹੈ ਪਾਣੀ ਦੀ ਇੱਕਣਾ ਐ। ਇਹ ਤਕਰੀਬਨ ਮੇਰੇ ਹਿਸਾਬ ਕਿ ਤਿੰਨ ਕੁ ਫੁੱਟ ਏਰੀਆ ਲੱਗਦਾ ਉਰੇ ਮੈਨੂੰ। ਇੱਧਰਲੇ ਪਾਸੇ ਨੂੰ ਜਿਹੜਾ ਪਾਣੀ ਆ ਇਹ ਐ ਇਹ ਨਾ ਟੁੱਟ ਜਾਣੀ ਇੱਧਰ ਨੂੰ। ਜਦ ਵੀ ਬਾਰਿਸ਼ ਪਊਗੀ, ਬਾਰਿਸ਼ ਜਦ ਪੈਣੀ ਹੈ, ਨਹਿਰ ਨੇ ਇੱਕ ਤਾਂ ਬੜਵਾਲੀ ਵਾਲੇ ਪਾਸੇ ਨੂੰ ਜਾਊਗੀ ਜਾਊਗੀ, ਇੱਕ ਜਾਊਗੀ ਇੱਧਰ ਲਛਮਣਗੜ੍ਹ ਕਣੀ ਨੂੰ। ਇੱਧਰ ਆ ਕੇ ਬਸੀ ਪਠਾਣਾ ਬਲਾਕ ਆ ਗਿਆ ਇੱਧਰ ਆ ਸਾਰਾ ਹੀ। ਇਹ ਪਿੰਡ ਵੀ ਤਬਾਹ ਹੋਣਗੇ ਹੀ ਹੋਣਗੇ, ਹਰ ਕੀਮਤ ਬਨਿਆ ਨੇ ਹੋਣਾ ਹੀ ਹੋਣਾ, ਕੋਈ ਰੋਕ ਨਹੀਂ ਸਕਦਾ ਹੈਗਾ। ਇੱਧਰਲੇ ਪਾਸੇ ਆ ਗਿਆ ਮੋਰਿੰਡੇ ਵਾਲਾ ਏਰੀਆ। ਇਹ ਬੜਵਾਲੀ ਨੂੰ ਹੁੰਦਾ ਹੁੰਦਾ ਪਾਣੀ, ਕਿਉਂਕਿ ਲੋਕ ਹਾਲੇ ਹਨੇਰੇ 'ਚ ਬੈਠੇ ਆ, ਉਹ ਸਰਵਾ ਵਗੈਰਾ ਨਹੀਂ ਕਰਦੇ ਹੈਗੇ। ਅਸੀਂ ਸਰਵਾ ਕਰਕੇ ਦੇਖਿਆ ਇਹਦਾ ਸਾਰਾ, ਅੱਜ ਜਾਇਜ਼ਾ ਲਿਆ ਮੈਂ ਚੰਗੀ ਤਰ੍ਹਾਂ ਆ ਕੇ। ਇਹ ਬੜਵਾਲੀ ਦੇ ਲੋਕ ਚਾਹੇ ਆ ਗਏ ਤਾਜਪੁਰਾ, ਬਹਿਬਲ ਕਲਾਂ ਆ ਗਿਆ, ਇੱਧਰ ਜਿਹੜੇ ਪਿੰਡਾਂ ਸਾਰੇ ਹਨੇਰੇ 'ਚ ਬੈਠੇ ਆ ਵੀ ਸਾਡੇ ਕਿਹੜੇ ਮਾਰ ਪੈਣੀ ਆ। ਇਹਨਾਂ ਪਿੰਡਾਂ ਨੂੰ ਵੀ ਮਾਰ ਪੈਣੀ ਆ, ਇੱਧਰਲਿਆਂ ਨੂੰ ਵੀ ਪੈਣੀ ਆ। ਦੇਖ ਲਓ ਕਿੱਡੀ ਮਾਰ ਆ ਇਹ ਪਾਣੀ ਦੀ। ਪਾਣੀ ਤਾਂ ਉਰੇ ਬਰਾਬਰ ਹੀ ਤਕਰੀਬਨ ਆ ਚੁੱਕਿਆ। ਜੇ ਇੱਕ ਮੀਂਹ ਭਰ ਕੇ ਪੈ ਗਿਆ, ਨਹਿਰ ਨੇ ਜਦੇ ਟੁੱਟ ਜਾਣਾ, ਕੋਈ ਹੀਲਾ ਨਹੀਂ ਹੈਗਾ ਇਹਦਾ ਨਹਿਰ ਦਾ ਬੰਨ ਲਾਉਣੇ ਵਾਲਾ। ਦੇਖੀ ਸਰਕਾਰ ਨੇ ਭੱਜੀ ਨੇ ਫਿਰਨਾ, ਫਿਰ ਸਾਰਾ ਪ੍ਰਸ਼ਾਸਨ ਹੀ ਭੱਜਿਆ ਫਿਰੂਗਾ। ਇੱਧਰ ਫਤਿਹਗੜ੍ਹ ਸਾਹਿਬ ਵਾਲੇ ਪ੍ਰਸ਼ਾਸਨ ਨੇ ਭੱਜੇ ਨੇ ਫਿਰਨਾ, ਇੱਧਰ ਰੋਪੜ ਵਾਲੇ ਨੇ ਭੱਜੇ ਫਿਰਨਾ, ਐਸਡੀਐਮ ਦੋਏ ਭੱਜੇ ਫਿਰਨਗੇ, ਬਸੀ ਪਠਾਣਾ ਐਸਡੀਐਮ ਭੱਜਿਆ ਫਿਰੂਗਾ ਫਿਰ, ਚਾਹੇ ਤਹਿਸੀਲਦਾਰ ਹੋਵੇ। ਇੱਧਰ ਆਪਣਾ ਹੈਗਾ ਮੋਰਿੰਡੇ ਵਾਲਾ, ਚਾਹੇ ਤਹਿਸੀਲਦਾਰ ਹੋਵੇ, ਚਾਹੇ ਐਸਡੀਐਮ ਹੋਵੇ, ਚਾਹੇ ਡੀਸੀ ਸਾਹਿਬ ਹੋਣ ਰੋਪੜ ਵਾਲੇ, ਇਹ ਫਿਰ ਭੱਜੇ ਫਿਰਨਗੇ। ਫਿਰ ਲੋਕਾਂ ਕੋਲ ਫਿਰ ਮੰਤਰੀ ਵੀ ਆਉਣਗੇ, ਹਾਂਜੀ ਤੁਹਾਡੀ ਅਸੀਂ ਮਦਦ ਕਰਦੇ ਹਾਂ। ਹੁਣ ਕੋਈ ਨਹੀਂ ਕਰ ਰਿਹਾ ਹੈਗਾ, ਹੁਣ ਕੋਈ ਮੌਕਾ ਨਹੀਂ ਸਾਂਭ ਰਿਹਾ ਹੈਗਾ। ਜਿਹੜਾ ਪਾਣੀ ਆ ਇਹ ਪੰਜ ਫੁੱਟ ਮੈਂ ਪਹਿਲਾਂ ਵੀ ਕਿਹਾ ਖੜਾ ਜਾਊਗਾ, ਤਬਾਹੀ ਮਚਾਉਂਦਾ ਜਾਊਗਾ। ਇਹ ਇਹ ਪਾਣੀ ਹਰ ਹੀਲੇ ਇਹਨੇ ਨਹਿਰ ਨੇ ਟੁੱਟਣਾ ਹੀ ਟੁੱਟਣਾ, ਕੋਈ ਬਚਾਉਣ ਵਾਲੀ ਜੇ ਨਾ ਇਹਨੂੰ ਰੋਕਿਆ। ਹੁਣ ਬੇਨਤੀ ਹੱਥ ਬੰਨ੍ਹ ਕੇ ਸਾਡੀ ਕਿ ਭਾਈ ਇਸ ਨੂੰ ਪਾਣੀ ਨੂੰ ਸਾਂਭ ਲਓ, ਇਹਦਾ ਕੋਈ ਹੀਲਾ ਕਰ ਦਿਓ ਇਹਦਾ ਪਾਣੀ ਦਾ, ਜਿੱਕਣਾ ਮਰਜ਼ੀ ਕਰੋ, ਸਾਨੂੰ ਨਹੀਂ ਪਤਾ, ਇਹ ਸਰਕਾਰ ਨੇ ਕਰਨਾ, ਇਹਦੇ ਬਾਰੇ ਸਾਨੂੰ ਨਹੀਂ ਪਤਾ ਕਿਵੇਂ ਕਰਨਾ ਸਰਕਾਰ ਨੇ, ਇਹ ਸਰਕਾਰ ਦੀ ਜ਼ਿੰਮੇਵਾਰੀ ਆ।
ਖਰੜ ਦੀਆਂ ਗੰਦੀਆਂ ਇਹ ਅ, ਕਲੋਨੀਆਂ ਨਾ, ਉਹਦਾ ਗੰਦਾ ਪਾਣੀ ਹੈ, ਇਹ ਸਰਕਾਰ ਬੰਦ ਕਰੇ, ਇਹ ਪਾਣੀ ਨੂੰ ਕੱਢੇ ਕਿਸੇ ਨਾ ਕਿਸੇ ਤਰੀਕੇ ਨਾਲ, ਜਿੱਧਰ ਨੂੰ ਮਰਜ਼ੀ ਕੱਢੇ, ਤਾਂ ਸਾਡੇ ਜਿਹੜੇ ਪਿੰਡ ਹੈ, ਪਿੰਡਾਂ ਦੇ ਪਿੰਡ ਤਾਂ ਬਚਣੇ ਆ। ਹੁਣ ਤੁਸੀਂ ਹਿਸਾਬ ਲਾ ਲਓ, ਪਹਿਲਾਂ ਮੈਂ ਅੰਦਾਜ਼ਾ ਤੀਹ ਪੈਂਤੀ ਪਿੰਡ ਗਿਆ ਤਾਂ ਮੈਂ, ਹੁਣ ਮੈਂ ਪਿੰਡ ਇਹ ਵੱਧ ਚੁੱਕੇ ਨੇ, ਪੰਜ ਸੱਤ ਪਿੰਡ ਤਾਂ ਇੱਧਰ ਹੀ ਵੱਧ ਜਾਣੇ ਆ। ਤਕਰੀਬਨ ਇਹ ਪੰਜਾਹ ਪਿੰਡਾਂ ਨੂੰ ਪਾਣੀ ਦੀ ਮਾਰ ਪੈਣੀ ਪੈਣੀ ਆ ਭਰਾਵੋ, ਪੰਜਾਹ ਪਿੰਡਾਂ ਨੂੰ। ਪੰਜਾਹ ਮਿੰਟ ਥੋੜ੍ਹੇ ਨਹੀਂ ਹੁੰਦੇ ਹੈਗੇ, ਇਹ ਪਾਣੀ ਥੋੜ੍ਹਾ ਨਹੀਂ ਹੈਗਾ ਹੈਗਾ। ਕਿੰਨੀ ਚੌੜੀ ਨਹਿਰ ਆ, ਇੱਥੇ ਦੇ ਲੈ ਕੇ ਦੇਖ ਲਓ ਕਿੰਨੀ ਚੌੜੀ ਨਹਿਰ ਆ ਇਹ, ਕਿੰਨੀ ਡੂੰਘੀ ਨਹਿਰ ਆ ਇਹ, ਕਿੰਨੀ ਡੂੰਘੀ ਨਹਿਰ ਆ। ਇਹਦਾ ਪਾਣੀ ਨੇ ਜਦ ਇਹਨੇ ਤਬਾਹੀ ਮਚਾਉਣੀ ਆ ਔਰ ਕਿਸਾਨਾਂ ਮਜ਼ਦੂਰਾਂ ਨੂੰ ਇਹ ਇਹਨਾਂ ਦੀ ਬਰਬਾਦ ਕਰਨਾ। ਇਹੀ ਬੇਨਤੀ ਆ ਸਾਰਿਆਂ ਨੂੰ ਕਿ ਹੱਥ ਬੰਨ੍ਹ ਕੇ ਆਪਾਂ ਸਾਰੇ ਰਲ ਕੇ ਇਹਦੇ ਵਿਰੁੱਧ ਵੀ ਆਪਾਂ ਲੜਾਈ ਲੜੀਏ। ਆਓ ਇਕੱਠੇ ਹੋ ਕੇ ਆਪਾਂ ਸਾਰੇ ਚੱਲੀਏ, ਏਕਾ ਕਰੀਏ। ਘਰ ਘਰ ਤੇ ਇੱਕ ਇੱਕ ਬੰਦਾ ਜ਼ਰੂਰ ਨਿਕਲਣਾ ਚਾਹੀਦਾ ਇਹ ਲੜਾਈ ਲੜਨੇ ਵਾਸਤੇ, ਤਾਂ ਤੁਸੀਂ ਬਚਣਾ, ਨਹੀਂ ਭਰਾਵੋ ਤੁਹਾਡਾ ਕੋਈ ਹੀਲਾ ਨਹੀਂ ਹੈਗਾ, ਕਿਸੇ ਸਰਕਾਰ ਨੇ ਤੁਹਾਡੀ ਸਾਰ ਨਹੀਂ ਲੈਣੀ। ਆਪਣਾ ਕਾਰਜ ਆਪਣੇ ਹੱਥੀਂ ਸਵਾਰੀਐ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਦਰਜ ਆ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।